ਇੱਕ ਵਾਰ ਇੱਕ ਕਾਂ ਬੈਠਾ ਦਰਖਤ ਤੇ ਰੋਈ ਜਾਂਦਾ ਤੇ ਕਾਂ ਦਾ ਇੱਕ ਹੰਝੂ ਥੱਲੇ ਬੈਠੇ ਫਕੀਰ ਦੇ ਉੱਤੇ ਡਿੱਗਦਾ ਆ। ਫਕੀਰ ਤਾਂਹ ਨੂੰ ਦੇਖਦਾ ਆ, ਕਾਂ ਰੋਈ ਜਾਂਦਾ। ਫਕੀਰ ਕਾਂ ਨੂੰ ਪੁੱਛਦਾ, "ਕਾਵਾਂ, ਕਿਉਂ ਰੋਈ ਜਾਂਦਾ, ਕਿਉਂ ਇੰਨਾ ਦੁਖੀ ਆ?" ਕਾਂ ਕਹਿੰਦਾ, "ਫਕੀਰ ਜੀ, ਮੈਨੂੰ ਰੱਬ ਨੇ ਇੰਨਾ ਕਾਲਾ ਰੰਗ ਦੇ ਦਿੱਤਾ, ਲੋਕ ਮੈਨੂੰ ਨਫ਼ਰਤ ਕਰਦੇ, ਢੀਮਾਂ ਮਾਰਦੇ ਆ। ਹੰਸ ਵੇਖੋ ਕਿੰਨਾ ਸੋਹਣਾ, ਕਿੰਨਾ ਚਿੱਟਾ ਰੰਗ ਦਿੱਤਾ ਉਹਨੂੰ ਰੱਬ ਨੇ।" ਫਕੀਰ ਕਹਿੰਦਾ, "ਜਾ ਕੇ ਤੂੰ ਹੰਸ ਕੋਲੋਂ ਪੁੱਛ ਲਾ।" ਕਾਂ ਹੰਸ ਕੋਲੇ ਜਾਂਦਾ, ਹੰਸ ਨੂੰ ਪੁੱਛਦਾ। ਹੰਸ ਕਹਿੰਦਾ, "ਮੈਂ ਕਾਹਦਾ ਸੁਖੀ ਆਂ? ਮੈਨੂੰ ਤਾਂ ਰੱਬ ਨੇ ਰੰਗ ਹੀ ਉਹ ਦੇ ਦਿੱਤਾ ਜਿਹੜੇ ਰੰਗ ਦਾ ਕਫ਼ਨ ਲੋਕ ਮਰਿਆਂ ਦੇ ਉੱਤੇ ਪਾਉਂਦੇ ਆ। ਤੂੰ ਜਾ ਕੇ ਤੋਤੇ ਨੂੰ ਪੁੱਛ।" ਕਾਂ ਤੋਤੇ ਕੋਲ ਜਾਂਦਾ, ਤੋਤੇ ਨੂੰ ਪੁੱਛਦਾ ਆ। ਤੋਤਾ ਕਹਿੰਦਾ, "ਮੈਂ ਕਾਹਦਾ ਸੁਖੀ ਯਾਰ? ਮੈਨੂੰ ਤਾਂ ਲੋਕ ਪਿੰਜਰੇ 'ਚ ਕੈਦ ਕਰਕੇ ਰੱਖਦੇ ਆ ਜਿੰਨਾ ਚਿਰ ਮੇਰੀ ਮੌਤ ਨਹੀਂ ਹੋ ਜਾਂਦੀ। ਮੈਂ ਕਾਹਦਾ ਸੁਖੀ? ਤੂੰ ਜਾ ਕੇ ਮੋਰ ਕੋਲ ਪੁੱਛ।" ਕਾਂ ਮੋਰ ਕੋਲੇ ਵਗ ਜਾਂਦਾ, ਮੋਰ ਨੂੰ ਜਾ ਕੇ ਪੁੱਛਦਾ ਆ। ਮੋਰ ਕਹਿੰਦਾ, "ਯਾਰ, ਮੈਂ ਕਾਹਦਾ ਸੁਖੀ ਆ? ਮੇਰੇ ਤਾਂ ਲੋਕ ਖੰਭ ਪੱਟ ਕੇ ਲੈ ਜਾਂਦੇ ਆ ਆਪਣੇ ਘਰਾਂ ਦੀ ਸਜਾਵਟ ਕਰਨ ਲਈ। ਮੈਂ ਕਾਹਦਾ ਸੁਖੀ?" ਕਾਂ ਹਾਰ ਕੇ ਫਕੀਰ ਕੋਲੇ ਆ ਜਾਂਦਾ। ਕਾਂ ਫਕੀਰ ਨੂੰ ਕਹਿੰਦਾ ਕਿ ਫਕੀਰ ਜੀ, ਇੱਥੇ ਤਾਂ ਸਾਰੇ ਹੀ ਦੁਖੀ ਆ। ਕਹਿੰਦਾ, "ਫਿਰ ਤੂੰ ਕਿਉਂ ਰੋਈ ਜਾਂਦਾ? ਜਿਹੜਾ ਰੰਗ ਰੱਬ ਨੇ ਤੈਨੂੰ ਦਿੱਤਾ ਆ, ਉਹਨੂੰ ਕਬੂਲ ਕਰ, ਉਹਦੇ ਭਾਣੇ 'ਚ ਰਹਿ।" ਸੋ ਦੋਸਤੋ, ਕਿਸੇ ਦੀਆਂ ਕੋਠੀਆਂ ਕਾਰਾਂ ਵੇਖ ਕੇ, ਜਾਇਦਾਦਾਂ ਵੇਖ ਕੇ ਕਦੇ ਵੀ ਦੁਖੀ ਨਾ ਹੋਇਓ। ਕੀ ਪਤਾ ਕੋਠੀਆਂ ਕਾਰਾਂ ਵਾਲੇ, ਜਾਇਦਾਦਾਂ ਵਾਲੇ ਆਪਣੇ ਨਾਲੋਂ ਵੱਧ ਦੁਖੀ ਹੋਣ।